ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਪੰਜਵਾ। ਗੁਰ ਨਾਨਕ ਹਰ ਨਾਮ ਦ੍ਰਿੜਾਇਆ, ਭੰਨਣ ਘੜਨ ਸਮਰੱਥ। ਪ੍ਰਭ ਸਦਾ ਸਮਾਲੈ ਮਿੱਤਰ ਤੂੰ, ਦੁਖ ਸਵਾਇਆ ਲੱਥ। ਮਹੱਲਾ ਪੰਜਵਾ। ਖੁਦਿਆਵੰਤ ਨਾ ਜਾਣਈ, ਲਾਜ ਕੁਲਾਜ ਕਬੂਲ। ਖੁਦਿਆ ਪੋਲਾ ਨਹੀਂ ਬੋਲਣਾ, ਥੋੜਾ ਜਿਹਾ ਕੱਸ ਕੇ ਹੀ ਬੋਲਣਾ। ਖੁਦਿਆਵੰਤ ਨਾ ਜਾਣਈ, ਲਾਜ ਕੁਲਾਜ ਕਬੂਲ। ਕਬੂਲ ਨਹੀਂ, ਕਬੂਲ ਉਚਾਰਨ ਕਰਨਾ ਔਂਕੜ ਲਾ ਕੇ। ਨਾਨਕ ਮੰਗੈ ਨਾਮ ਹਰ, ਕਰ ਕਿਰਪਾ ਸੰਜੋਗ। ਪੌੜੀ। ਜੇਵੇ ਕਰਮ ਕਮਾਵਦਾ, ਤੇਵੇ ਫਲ ਤੇ। ਚੱਬੇ ਤੱਤਾ ਲੋਹ ਸਾਰ, ਚੱਬੇ ਤੱਤਾ ਲੋਹ ਸਾਰ। ਵਿੱਚ ਸੰਘੈ ਪਲਤੇ, ਘਤ ਗਲਾਵਾਂ ਚਾਲਿਆ, ਤਿੰਨ ਦੂਤ ਅਮਲ ਤੇ। ਅਮਲ ਤੇ ਪਾਠ ਇਕੱਠਾ ਨਹੀਂ ਕਰਨਾ, ਇਹ ਵੱਖਰਾ ਹੀ ਕਰਨਾ ਹੈ। ਤਿੰਨ ਦੂਤ ਅਮਲ ਤੇ। ਕਾਈ ਆਸ ਨ ਪੁੰਨੀਆ, ਨਿਤ ਪਰਮਲ ਹਿਰਤੇ। ਇਹ ਵੀ ਪਰਮਲ ਇਕੱਠਾ ਨਹੀਂ ਕਹਿਣਾ, ਨਿਤ ਪਰਮਲ ਹਿਰਤੇ। ਕੀਆ ਨਾ ਜਾਣੈ ਅਕਿਰਤ ਘਾਣ, ਵਿੱਚ ਜੋਨੀ ਫਿਰਤੇ। ਸਭੇ ਧਿਰਾਂ ਨਿਖੁੱਟੀਅਸ, ਹਿਰ ਲਈਅਸ ਧਾਰ ਤੇ। ਇਹ ਵੀ ਪਾਠ ਸੰਪਰਦਾ ਚ ਵੱਖਰਾ ਕਰਾਇਆ ਜਾਂਦਾ, ਧਾਰ ਤੇ, ਧਰਤੀ ਨਹੀਂ ਕਹਿਣਾ। ਵਿਜਣ ਕਲਹਿ ਨਾ ਦੇਵਦਾ, ਤਾਂ ਲਿਆ ਕਰਤੇ। ਜੋ ਜੋ ਕਰਤੇ ਅਹੰ ਮੇਉ, ਝਾੜ ਧਰਤੀ ਪੜਤੇ। ਇਹ ਝਾੜ ਇੱਥੇ ਯਮਕ ਲਾ ਦੇਣੀ ਹੈ। ਧਰਤੀ ਪੜਤੇ, ਪੜਤੇ ਪੋਲਾ ਉਚਾਰਨ ਕਰਨਾ ਹੈ, ਪੜਤੇ ਨਹੀਂ ਕਹਿਣਾ।
ਸ਼ਲੋਕ ਮਹੱਲਾ ਤੀਜਾ। ਗੁਰਮੁਖ ਗਿਆਨ ਵਿਵੇਕ ਬੁੱਧ ਹੋਇ।
ਹਾਂਜੀ, ਗੁਰਮੁਖ ਗਿਆਨ ਵਿਵੇਕ ਬੁੱਧ ਹੋਏ।
ਹਰ ਗੁਣ ਗਾਵੈ ਹਿਰਦੈ ਹਾਰ ਪਰੋਇ। ਪਵਿੱਤ ਪਾਵਨ ਪਰਮ ਵਿਚਾਰੀ, ਜੇ ਉਸ ਮਿਲੈ।
ਜੇ ਓਸ ਮਿਲੈ,
ਜੇ ਓਸ ਮਿਲੈ ਤਿਸ ਪਾਰ ਉਤਾਰੀ। ਅੰਤਰ ਹਰ ਨਾਮ ਬਾਸਨਾ ਸਮਾਣੀ। ਹਰ ਦਰ ਸੋਭਾ ਮਹਾ ਉੱਤਮ ਬਾਣੀ। ਜੇ ਪੁਰਖ ਸੁਣੈ ਸੋ ਹੋਇ ਨਿਹਾਲ। ਨਾਨਕ ਸਤਿਗੁਰ ਮਿਲਿਐ ਪਾਇਆ ਨਾਮ ਧਨ ਮਾਲ। ਮਹੱਲਾ ਚੌਥਾ। ਸਤਿਗੁਰ ਕੇ ਜੀਅ ਕੀ ਸਾਰ ਨਾ ਜਾਪੈ, ਕਿ ਪੂਰੈ ਸਤਿਗੁਰ ਭਾਵੈ। ਗੁਰ ਸਿੱਖਾਂ ਅੰਦਰ ਸਤਿਗੁਰੂ ਵਰਤੈ, ਜੋ ਸਿੱਖਾਂ ਨੂੰ ਲੋਚੈ ਸੋ ਗੁਰੂ ਖੁਸ਼ੀ ਆਵੈ।
ਜੋ ਸਿੱਖਾਂ ਨੂੰ ਲੋਚੈ ਸੋ ਗੁਰ ਖੁਸ਼ੀ ਆਵੈ। ਬਿੰਦੀ ਪੂਰੀ ਲਾਇਆ ਕਰੋ, ਗੁਰ ਸਿੱਖਾਂ।
ਸਤਿਗੁਰ ਆਗੈ ਆਖੈ ਸੋ ਕਾਰ ਕਮਾਵਨ।
ਸੁਕਾਰ ਇਕੱਠਾ ਪਾਠ ਨਹੀਂ ਹੈ। ਸਤਿਗੁਰ ਆਖੈ ਸੋ ਕਾਰ ਕਮਾਵਨ ਸੋ ਜਪ ਕਮਾਵਹਿ, ਇੱਥੇ ਵਿਸਰਾਮ ਹੈ।
ਸਤਿਗੁਰ ਆਖੈ ਸੋ ਕਾਰ ਕਮਾਵਨ ਸੋ ਜਪ ਕਮਾਵਹਿ। ਗੁਰ ਸਿੱਖਾਂ ਕੀ ਘਾਲ ਸੱਚਾ ਥਾਇ ਪਾਵੈ। ਬਿਨ ਸਤਿਗੁਰ ਕੇ ਹੁਕਮੈ ਜੇ ਗੁਰ ਸਿੱਖਾ ਪਾਸੋ ਕੰਮ ਕਰਾਇਆ ਲੋੜੇ।
ਇੱਥੇ ਵਿਸਰਾਮ ਲਾਉਣਾ ਹੈ। ਵਿਣ ਸਤਿਗੁਰ ਕੇ ਹੁਕਮੈ ਜੇ ਗੁਰਸਿੱਖਾਂ ਪਾਸੋਂ ਕੰਮ ਕਰਾਇਆ ਲੋੜੇ, ਇੱਥੇ ਵਿਸਰਾਮ।
ਤਿਸ ਗੁਰ ਸਿੱਖ ਫਿਰ ਨੇੜ ਨ ਆਵੈ। ਗੁਰ ਸਤਿਗੁਰ ਅੱਗੈ ਕੋ ਜੀਉ ਲਾਇ ਘਾਲੈ।
ਗੁਰ ਸਤਿਗੁਰ ਅੱਗੈ ਕੋ ਜੀਉ ਲਾਇ ਘਾਲੈ।
ਤਿਸ ਅੱਗੈ ਗੁਰ ਸਿੱਖ ਕਾਰ ਕਮਾਵੈ। ਜੇ ਠੱਗੀ ਆਵੈ ਠੱਗੀ ਉਠ ਜਾਏ। ਤਿਸ ਨੇੜੈ ਗੁਰ ਸਿੱਖ ਮੂਲ ਨ ਆਵੈ।
ਜਿਆਦਾ ਨਾ ਵਿਸਰਾਮ ਤੇ ਰੁਕਿਆ ਕਰੋ। ਜਿਹੜੀ ਠਮਕ ਹੈ ਉੱਥੇ ਥੋੜਾ ਜਿਹਾ ਇਸ਼ਾਰਾ ਜਿਹਾ ਦਿੱਤਾ। ਜੇ ਠੱਗੀ ਆਵੈ ਠੱਗੀ ਉੱਠ ਜਾਏ, ਤਿਸ ਨੇੜੇ ਗੁਰਸਿੱਖ ਮੂਲ ਨਾ ਭਾਵੈ ਮੂਲ ਨਾ ਆਵੈ।
ਬ੍ਰਹਮ ਵਿਚਾਰ ਨਾਨਕ ਆਖ ਸੁਣਾਵੈ। ਜੇ ਬਿਨ ਸਤਿਗੁਰ ਕੇ ਮਨ ਮੰਨੇ ਕੰਮ ਕਰਾਏ।
ਬਿਨ ਬਿਨ ਕਰੀ ਬੱਬਾ।
ਜੇ ਵਿਣ ਸਤਿਗੁਰ ਕੇ ਮਨ ਮੰਨੇ ਕੰਮ ਕਰਾਏ।
ਸੋ ਜੰਤ ਮਹਾ ਦੁਖ ਪਾਵੈ। ਪੌੜੀ। ਤੂੰ ਸੱਚਾ ਸਾਹਿਬ ਅਤ ਵੱਡਾ, ਤੁਹ ਜੇਵਡ ਤੂੰ ਵੱਡ ਵੱਡੇ।
ਤੋਹਿ ਜੀਵਡ ਤੂੰ, ਇੱਥੇ ਠਮਕ ਲੱਗੇਗੀ। ਅਹ ਤੂੰ ਸੱਚਾ ਸਾਹਿਬ ਅਤ ਵੱਡਾ, ਇਹ ਵੱਡਾ ਨਹੀਂ ਕਹਿਣਾ ਢੱਡਾ ਲਾ ਕੇ, ਵੱਡਾ ਤੇ ਇੱਥੇ ਵਿਸਰਾਮ ਹੈ। ਤੋਹਿ ਜੀਵਡ ਤੂੰ ਵੱਡ ਵੱਡੇ।
ਤੂੰ ਸੱਚਾ ਸਾਹਿਬ ਅਤ ਵੱਡਾ, ਤੋਹਿ ਜੇਵੜ ਤੂੰ ਵਡ ਵੱਡੇ। ਜਿਸ ਤੂੰ ਮਿਲਹਿ ਸੋ ਤੁਧ ਮਿਲੈ।
ਤੁਧ ਮਿਲੈ।
ਜਿਸ ਤੂੰ ਮਿਲਹਿ ਸੋ ਤੁਧ ਮਿਲੈ, ਤੂੰ ਆਪੇ ਬਖਸ਼ ਲਹਿ ਲੇਖਾ ਛੱਡੇ।
ਤੂੰ ਆਪੇ ਬਖਸ਼ ਲੈ ਲੇਖਾ ਛੱਡੇ।
ਜਿਸ ਤੂੰ ਮਿਲਹਿ ਸੋ ਤੁਧ ਮਿਲੈ, ਤੂੰ ਆਪੇ ਬਖਸ਼ ਲੈ ਲੇਖਾ ਛੱਡੇ। ਜਿਸ ਨੂੰ ਤੂੰ ਆਪ ਮਿਲਾਏ ਦਾ, ਸੋ ਸਤਿਗੁਰ ਸੇਵੇ ਮਨ ਗੱਡ ਗੱਡੇ। ਤੂੰ ਸੱਚਾ ਸਾਹਿਬ ਸੱਚ ਤੂੰ, ਸਭ ਜੀਉ ਪਿੰਡ ਚੰਮ ਤੇਰਾ ਹੱਡੇ।
ਤੂੰ ਸੱਚਾ ਸਾਹਿਬ ਸੱਚ ਤੂੰ, ਇੱਥੇ ਵਿਸਰਾਮ ਹੈ। ਸਭ ਜੀਉ ਪਿੰਡ ਚੰਮ ਤੇਰਾ ਹੱਡੇ।
ਜੋ ਭਾਵੈ ਤਿਉ ਰਖ ਤੂੰ ਸੱਚਿਆ।
ਹਾਂ, ਇੱਥੇ ਵਿਸਰਾਮ ਲਾਉਣਾ। ਜਿਉ ਭਾਵੈ ਤਿਉ ਰੱਖ ਤੂੰ ਸੱਚਿਆ।
ਨਾਨਕ ਮਨ ਆਸ ਤੇਰੀ ਵੱਡ ਵੱਡੇ। ਸੁਧ।
ਗੌੜੀ ਕੀ ਵਾਰ ਮਹੱਲਾ ਪੰਜਵਾ। ਰਾਏ ਕਮਾਲ ਦੀ
ਰਾਏ ਕਮਾਲ ਦੀ।
ਰਾਏ ਕਮਾਲ ਦੀ ਮੋਜ ਦੀ ਕੀ ਵਾਰ ਕੀ ਧੁਨ ਉੱਪਰ ਗਾਵਣੀ।
ਧਿਆਨ ਨਾਲ ਉਚਾਰਨ ਕਰਨਾ। ਕਮਾਲ ਦੀ, ਇਹਦਾ ਅਰਥ ਤਾਂ ਇਹ ਹੈ ਕਮਾਲ ਦੀਨ, ਮੌਜ ਦੀਨ, ਪਰ ਇਹਨੂੰ ਮੌਜ ਦੀ ਇਕੱਠਾ ਨਹੀਂ ਕਹਿਣਾ। ਮੌਜ ਤੇ ਦੀ ਦੇ ਵਿੱਚ ਨਾ ਡੈਸ਼ ਜੀ ਦੇ ਕੇ ਲਮਕਾ ਕੇ ਬੋਲ ਦਾਂਗੇ ਤਾਂ ਮੌਜ ਦੀ ਐ ਬੋਲਣਾ। ਰਾਏ ਕਮਾਲ ਦੀ ਮੌਜ ਦੀ ਕੀ ਮੌਜ, ਮੌਜ ਦੀ ਹੋੜੇ ਨਾਲ ਹੀ ਹਾਂ, ਮੌਜ ਦੀ ਕੀ, ਇੱਥੇ ਵਿਸਰਾਮ ਹੈ। ਵਾਰ ਕੀ ਧੁਨ ਉੱਪਰ, ਵਾਰ ਕੀ ਧੁਨ ਉੱਪਰ ਗਾਵਣੀ।
ਰਾਏ ਕਮਾਲ ਦੀ ਮੋਜ ਦੀ ਕੀ ਵਾਰ ਕੀ ਧੁਨ ਉੱਪਰ ਗਾਵਣੀ। ਇੱਕ ਓੰਕਾਰ
ਇੱਕ ਓੰਕਾਰ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪੰਜਵਾ। ਹਰ ਹਰ ਨਾਮ ਜੋ ਜਨ ਜਪੈ ਸੋ ਆਇਆ ਪਰਵਾਣ। ਤਿਸ ਜਨ ਕੈ ਬਲਿਹਾਰਣੈ ਜਿਨ ਭਜਿਆ ਪ੍ਰਭ ਨਿਰਬਾਣ। ਭਜਿਆ
ਜਿਨ ਭਜਿਆ ਪ੍ਰਭ ਨਿਰਬਾਣ, ਇਕੱਠੇ ਹੀ ਜਿਆਦੇ ਚਾਲ ਨਾਲ ਹੀ ਚੱਲੀਏ।
ਜਨਮ ਮਰਨ ਦੁਖ ਕਟਿਆ, ਹਰ ਭੇਟਿਆ ਪੁਰਖ ਸੁਜਾਨ। ਸੰਤ ਸੰਗ ਸਾਗਰ ਤਰੇ, ਜਨ ਨਾਨਕ ਸੱਚਾ ਤਾਣ। ਮਹੱਲਾ ਪੰਜਵਾ। ਭਲਕੇ ਉਠ ਪਰਾ ਹੋਣਾ, ਮੇਰਾ ਘਰ ਆਵੋ। ਪਾਉ ਪਖਾਲਾ ਤਿਸ ਕੈ
ਤਿਸ ਕੇ।
ਪਾਉ ਪਖਾਲਾ ਤਿਸ ਕੇ, ਮਾਨ ਤਾਨ ਨਿਤ ਭਾਵੋ। ਨਾਮ ਸੁਣੇ ਨਾਮ ਸੰਗ੍ਰਹਿ
ਸੰਗ੍ਰਹਿ, ਸੰਗ ਦੇ ਵਿੱਚ ਡੈਸ਼ ਦੇ ਦੇਣੀ ਹੈ, ਪਾਠ ਇਕੱਠਾ ਹੀ ਹੈ।
ਗ੍ਰਹਿ
ਸੰਗਰ ਇੱਥੋਂ ਨਹੀਂ ਡੈਸ਼ ਦੇਣੀ, ਸੰਗ੍ਰਹਿ।
ਨਾਮ ਸੁਣੇ ਨਾਮ ਸੰਗ੍ਰਹਿ, ਨਾਮੇ ਲਿਵ ਲਾਵੋ। ਗ੍ਰਹਿ ਧਨ ਸਭ ਪਵਿੱਤਰ ਹੋਏ, ਹਰ ਕੇ ਗੁਣ ਗਾਵੋ। ਹਰ ਨਾਮ ਵਾਪਾਰੀ ਨਾਨਕਾ, ਵਡਭਾਗੀ ਪਾਵੋ। ਪੌੜੀ। ਜੋ ਤੁਧ ਭਾਵੈ ਸੋ ਭਲਾ, ਸੱਚ ਤੇਰਾ ਭਾਣਾ। ਤੂੰ ਸਭ ਮਹਿ ਏਕ ਵਰਤਦਾ, ਸਭ ਮਾਹਿ ਸਮਾਣਾ। ਥਾਨ ਥਨੰਤਰ ਰਵ ਰਹਿਆ, ਜੀ ਅੰਦਰ ਜਾਣਾ। ਸਾਧ ਸੰਗ ਮਿਲ ਪਾਈਐ, ਮਨ ਸੱਚੇ ਭਾਣਾ। ਨਾਨਕ ਪ੍ਰਭ ਸਰਣਾਗਤੀ, ਸਾਧ ਸਾਧ ਕੁਰਬਾਣਾ।
ਸ਼ਲੋਕ ਮਹੱਲਾ ਪੰਜਵਾ। ਚੇਤਾਈ ਤਾਂ ਚੇਤ ਸਾਹਿਬ।
ਨਹੀਂ, ਇਹ ਪਾਠ ਇਕੱਠਾ ਹੀ ਹੈ। ਚਿਤਾਈ ਸੰਪਰਦਾ ਦੇ ਵਿੱਚ ਇਕੱਠਾ ਹੀ ਪਾਠ ਕਰਾਇਆ ਜਾਂਦਾ। ਦੂਜਾ ਚਿਤਾਈ, ਮੁੱਖ ਪਾਠ ਹੈ ਚੇਤਾਈ ਤਾਂ ਚੇਤ, ਇੱਥੇ ਵਿਸਰਾਮ ਹੈ। ਸਾਹਿਬ ਸੱਚਾ ਸੋ ਧਣੀ।
ਚੇਤਾਈ ਤਾਂ ਚੇਤ।
ਇਕੱਠਾ, ਚੇਤਾਈ ਤਾਂ ਚੇਤ।
ਚੇਤਾਈ ਤਾਂ ਚੇਤ ਸਾਹਿਬ ਸੱਚਾ ਸੋ ਧਣੀ। ਨਾਨਕ ਸਤਿਗੁਰ ਸੇਵ ਚੜ ਬੋਹਿਥ ਭਵਜਲ ਪਾਰ ਪਾ।
ਨਾਨਕ ਸਤਿਗੁਰ ਸੇਵ, ਇੱਥੇ ਵਿਸਰਾਮ ਹੈ। ਚੜ ਬੋਹਿਥ ਭੌਜਲ ਪਾਰ ਪਾਉ।
ਨਾਨਕ ਸਤਿਗੁਰ ਸੇਵ ਚੜ ਬੋਹਿਥ ਭਵਜਲ ਪਾਰ ਪਾ। ਮਹੱਲਾ ਪੰਜਵਾ। ਵਾਊ ਸੰਦੇ ਕੱਪੜੇ ਪਹਿਰਹਿ ਗਰਭ ਗਵਾਰ। ਨਾਨਕ ਨਾਲ ਨ ਚੱਲਣੀ ਜਲ ਬਲ ਹੋਏ ਛਾਰ। ਪੌੜੀ। ਸੇਈ ਉਬਰੇ ਜੱਗਾ ਵਿੱਚ ਜੋ ਸੱਚਾ ਰੱਖੇ।
ਹਾਂ, ਸੇਈ ਉਬਰੇ ਜੱਗੈ ਵਿੱਚ ਜੋ ਸੱਚਾ ਰੱਖੇ।
ਮੋਹ ਡਿਠਾ ਤਿਨ ਕੈ ਜੀਵੀਐ।
ਹਾਂ, ਮੁਹ ਉਚਾਰਨ ਕਰਨਾ, ਮੂੰਹ ਨਹੀਂ ਕਹਿ ਦੇਣਾ। ਮੁਹ ਡਿਠੈ ਤਿਨ ਕੈ ਜੀਵੀਐ।
ਹਰ ਅੰਮ੍ਰਿਤ ਚਖੇ।
ਹਾਂ, ਦਰਮਿਆਨਾ ਜਿਹਾ ਬੋਲ ਦੋ, ਚੱਖੇ।
ਕਾਮ ਕ੍ਰੋਧ ਲੋਭ ਮੋਹ ਸੰਗ ਸਾਧਾ ਭਖੇ।
ਹਾਂ, ਪੱਖੇ ਵੀ ਕਸ ਕੇ ਹੀ ਉਚਾਰਨ ਕਰਨਾ ਹੈ। ਕਾਮ ਕ੍ਰੋਧ ਲੋਭ ਮੋਹ, ਇੱਥੇ ਵਿਸਰਾਮ ਹੈ। ਸੰਗ ਸਾਦਾ ਪੱਖੇ।
ਕਰ ਕਿਰਪਾ ਪ੍ਰਭ ਆਪਣੀ ਹਰ ਆਪ ਪਰਖੇ।
ਪਰਖੇ ਵੀ ਕਸ ਕੇ ਹੀ ਉਚਾਰਨ ਕਰਨਾ ਹੈ।
ਨਾਨਕ ਚਲਤ ਨ ਜਾਪਨੀ ਕੋ ਸਕੈ ਨ ਲਖੇ।
ਲਖੇ ਪੋਲਾ ਬੋਲਣਾ, ਇਹਨੂੰ ਲੱਖੇ ਨਹੀਂ ਕਹਿਣਾ। ਸ਼ਲੋਕ ਮਹੱਲਾ ਪੰਜਵਾ। ਨਾਨਕ ਸੋਈ ਦਿਨਸ ਸੁਹਾਵੜਾ ਜਿਤ ਪ੍ਰਭ ਆਵੈ ਚਿੱਤ। ਇਹ ਧਿਆਨ ਨਾਲ ਦਿਨਸ ਉਚਾਰਨ ਕਰਨਾ, ਆਮ ਦਿਵਸ ਹੀ ਬੋਲ ਜਾਂਦੇ ਹਨ ਵਾਵਾ ਲਾ ਕੇ। ਜਿਤ ਦਿਨ ਵਿਸਰੈ ਪਾਰ ਬ੍ਰਹਮ ਫਿਟ ਭਲੇਰੀ ਰੁੱਤ। ਮਹੱਲਾ ਪੰਜਵਾ। ਨਾਨਕ ਮਿਤਰਾਈ ਤਿਸ ਸਿਓ ਸਭ ਕਿਛ ਜਿਸ ਕੈ ਹਾਥ। ਕੁਮਿੱਤਰਾ ਸੀ ਕਾਂਢੀਐ ਇਕ ਵਿਖ ਨ ਚੱਲਹਿ ਸਾਥ। ਪੌੜੀ। ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵ ਭਾਈ। ਜਿਸ ਸਿਮਰਤ ਸੁਖ ਪਾਈਐ ਸਭ ਤਿਖਾ ਬੁਝਾਈ। ਕਰ ਸੇਵਾ ਪਾਰ ਬ੍ਰਹਮ ਗੁਰ ਭੁਖ ਰਹੈ ਨਾ ਕਾਈ। ਕਰ ਸੇਵਾ ਪਾਰ ਬ੍ਰਹਮ ਗੁਰ, ਇੱਥੇ ਵਿਸਰਾਮ ਲਾਉਣਾ ਹੈ। ਭੁਖ ਰਹੈ ਨਾ ਕਾਈ। ਸਗਲ ਮਨੋਰਥ ਪੁੰਨਿਆ ਅਮਰਾ ਪਦ ਪਾਈ। ਤੁਧ ਜੀਵਡ ਤੂੰ ਹੈ ਪਾਰ ਬ੍ਰਹਮ, ਤੂੰ ਹੈ ਪਾਠ ਇਕੱਠਾ ਹੀ ਹੈ। ਤੁਧ ਜੀਵਡ ਤੂੰ ਹੈ ਪਾਰ ਬ੍ਰਹਮ ਨਾਨਕ ਸਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।